ਤੇ ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ beetroot ਜਾਨੀ ਚੁਕੰਦਰ ਦੇ ਬਾਰੇ ਵਿੱਚ, ਜਿਹੜਾ ਇੱਕ ਲਾਲ ਜਿਹਾ ਸਬਜ਼ੀ ਕਹਿ ਸਕਦੇ ਹਾਂ ਜਾਂ ਫਰੂਟ ਕਹਿ ਸਕਦੇ ਹਾਂ, ਉਹਦੇ ਕੀ ਕੀ ਬੈਨੀਫਿਟਸ ਹੁੰਦੇ ਨੇ ਉਹਦੇ ਬਾਰੇ ਮੈਂ ਤੁਹਾਨੂੰ ਦੱਸਾਂਗਾ। ਸਭ ਦੋਸਤਾਂ ਦਾ ਬਹੁਤ ਬਹੁਤ thank you ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਕੀਤਾ ਜਾਂ ਫੇਸਬੁੱਕ ਤੇ ਤੁਸੀਂ ਫੋਲੋ ਕਰਦੇ ਆ। ਅਗਰ ਤੁਸੀਂ ਨਹੀਂ ਕੀਤਾ, ਪਲੀਜ਼ ਫੋਲੋ ਜਾਂ ਸਬਸਕ੍ਰਾਈਬ ਕਰ ਦਿਓ, ਇਹਦੇ ਨਾਲ ਮੋਟੀਵੇਸ਼ਨ ਮਿਲਦੀ ਰਹਿੰਦੀ ਹੈ। ਤੇ ਕਮੈਂਟ ਜ਼ਰੂਰ ਕਰਕੇ ਦੱਸਿਓ। ਤੇ ਚਲੋ ਆਪਾਂ ਗੱਲ ਕਰਦੇ ਹਾਂ ਚੁਕੰਦਰ ਦੇ ਬਾਰੇ ਵਿੱਚ। ਜਿਹੜਾ ਚੁਕੰਦਰ ਹੁੰਦੀ ਹੈ ਉਹਦੀ ਪਹਿਲਾਂ ਨਿਊਟ੍ਰੀਸ਼ਨ ਜਿਹੜੀ ਵੈਲਿਊ ਹੁੰਦੀ ਆ ਉਹਦੇ ਬਾਰੇ ਗੱਲ ਕਰਦੇ ਹਾਂ। ਅਗਰ ਆਪਾਂ ਇੱਕ ਸੌ ਗ੍ਰਾਮ ਦਾ ਚੁਕੰਦਰ ਦਾ ਪੀਸ ਜਿਹੜਾ ਲੈਂਦੇ ਹਾਂ, ਉਹਦੇ ਵਿੱਚ ਲਗਭਗ ਚਾਲੀ ਤੋਂ ਲੈ ਕੇ ਪੰਜਾਹ ਤੱਕ ਕੈਲਰੀਜ਼ ਹੁੰਦੀਆਂ ਹੈਗੀਆਂ। ਜਿਹੜੇ ਕਾਰਬੋਹਾਈਡਰੇਟਸ ਹੁੰਦੇ ਨੇ ਉਹਦੇ ਵਿੱਚ ਦਸ ਤੋਂ ਲੈ ਕੇ ਬਾਰਾਂ ਤੱਕ ਹੁੰਦੇ ਨੇ। ਤੇ ਉਹਦੇ ਵਿੱਚ ਪ੍ਰੋਟੀਨ ਜਿਹੜਾ ਹੁੰਦਾ ਹੈ ਇੱਕ ਦੋ ਗ੍ਰਾਮ ਪ੍ਰੋਟੀਨ ਹੁੰਦਾ, ਉਹਦੇ ਵਿੱਚ ਵਿਟਾਮਿਨ ਏ ਹੁੰਦਾ, ਵਿਟਾਮਿਨ ਸੀ ਹੁੰਦਾ, ਥੋੜ੍ਹੀ ਜਿਹੀ ਮਾਤਰਾ ਵਿੱਚ ਆਇਰਨ ਹੁੰਦਾ, ਮੈਗਨੀਜ਼, ਮੈਗਨੀਸ਼ੀਅਮ ਹੁੰਦਾ ਉਹਦੇ ਵਿੱਚ। ਤੇ ਉਹਦੇ ਬਹੁਤ ਸਾਰੇ ਬੈਨੀਫਿਟਸ ਹੁੰਦੇ ਨੇ। ਤੇ ਨੰਬਰ ਵਨ ਜਿਹੜਾ ਫਾਇਦਾ ਹੈਗਾ ਉਹ ਹੈਗਾ ਅਨੀਮੀਆ, ਜਿਹੜੀ ਖੂਨ ਦੀ ਕਮੀ ਹੁੰਦੀ ਆ ਉਹਨੂੰ ਪੂਰਾ ਕਰਨ ਦੇ ਵਿੱਚ ਇਹ ਹੈਲਪ ਕਰ ਸਕਦਾ, ਕਿਉਂਕਿ ਇਹਦੇ ਵਿੱਚ ਕੰਬੀਨੇਸ਼ਨ ਵਿਟਾਮਿਨ ਸੀ ਤੇ ਆਇਰਨ ਦਾ ਹੁੰਦਾ ਹੈਗਾ, ਜਿਹੜਾ ਬਲੱਡ ਫਾਰਮੇਸ਼ਨ ਕਰਨ ਦੇ ਵਿੱਚ ਹੈਲਪ ਕਰਦਾ ਹੈਗਾ। ਦੂਜਾ ਜਿਹੜਾ ਇਹਦਾ ਬੈਨੀਫਿਟ ਹੈਗਾ, ਜਿਹੜੀ ਚੁਕੰਦਰ ਹੁੰਦੀ ਆ ਇਹਦੇ ਵਿੱਚ ਇੱਕ ਪਦਾਰਥ ਹੁੰਦਾ, ਤੱਤ ਹੁੰਦਾ ਜਿਹਦਾ ਨਾਂ ਹੁੰਦਾ ਹੈਗਾ ਨਾਈਟ੍ਰੇਟ। ਉਹ ਕੀ ਕਰਦਾ ਨਾਈਟ੍ਰੇਟ, ਜਦੋਂ ਅਸੀਂ ਉਹਨੂੰ ਖਾਂਦੇ ਆ ਤੇ ਬਾਡੀ ਦੇ ਅੰਦਰ ਜਾ ਕੇ ਨਾਈਟ੍ਰਿਕ ਆਕਸਾਈਡ ਪ੍ਰੋਡਿਊਸ ਕਰਦਾ ਹੈਗਾ। ਜਿਹੜੀਆਂ ਸਾਡੀਆਂ ਨਾੜਾਂ ਹੁੰਦੀਆਂ ਜਿਹਦੇ ਵਿੱਚ ਬਲੱਡ ਸਰਕੂਲੇਸ਼ਨ ਹੁੰਦੀ ਆ, ਉਹਦੇ ਜਿਹੜੀ ਲਚਕੀਲਾਪਨ ਹੁੰਦਾ ਉਹਨਾਂ ਦਾ, ਉਹਦੀ ਸਮੂਥਨੈਸ ਹੁੰਦੀ, ਉਹਦੀ ਵਰਕਿੰਗ ਨੂੰ ਪ੍ਰੋਪਰ ਕਰਨ ਲਈ ਨਾਈਟ੍ਰਿਕ ਆਕਸਾਈਡ ਜਿਹੜਾ ਹੁੰਦਾ ਇੱਕ ਬਹੁਤ ਹੀ ਵਧੀਆ ਇੱਕ ਰੋਲ ਜਿਹੜਾ ਪਲੇ ਕਰਦਾ, ਕੰਮ ਕਰਦਾ ਹੈਗਾ। ਜਿਹੜਾ ਨਾਈਟ੍ਰਿਕ ਆਕਸਾਈਡ ਹੁੰਦਾ ਜਦੋਂ ਸਾਡੀ ਬੋਡੀ ਦੇ ਵਿੱਚ ਪ੍ਰੋਡਿਊਸ ਹੁੰਦਾ ਹੈਗਾ, ਮਾਈਟੋਕੌਂਡਰੀਆ ਜਿਹੜਾ ਐਨਰਜੀ ਬਹੁਤ ਜ਼ਿਆਦਾ ਪ੍ਰੋਡਿਊਸ ਕਰਦਾ ਹੈਗਾ, ਜਿਹਦੇ ਨਾਲ ਸਾਡੇ ਜਿਹੜਾ ਦਿਲ ਹੈਗਾ ਪ੍ਰੋਪਰਲੀ ਕੰਮ ਕਰਦਾ ਹੈਗਾ, ਹਾਈ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਤੋਂ ਬਚ ਸਕਦੇ ਆ ਉਹਦੇ ਨਾਲ। ਤੇ ਦੂ ਤੀਜੇ ਨੰਬਰ 'ਤੇ ਜਿਹੜਾ ਇਹਦਾ ਬੈਨੀਫਿਟ ਹੁੰਦਾ ਹੈਗਾ ਉਹ ਹੈਗਾ ਕਿ ਕੋਲੈਸਟਰੋਲ ਵਰਗੀਆਂ ਬਿਮਾਰੀਆਂ ਜਿਹੜੀਆਂ ਹੁੰਦੀਆਂ, ਬਲੋਕੇਜ ਹੁੰਦੀ ਹੈ, ਜਦੋਂ ਸਾਡੇ ਬੋਡੀ ਦੇ ਵਿੱਚ ਬਲੱਡ ਸਰਕੂਲੇਸ਼ਨ ਪ੍ਰੋਪਰ ਜਾਣਾ ਆ, ਕੋਈ ਚੀਜ਼ ਜੰਮਣੀ ਨਹੀਂ ਹੈਗੀ, ਨਾਈਟ੍ਰਿਕ ਆਕਸਾਈਡ ਜਿਹੜਾ ਹੁੰਦਾ ਆ ਉਹ ਨਾੜਾਂ ਨੂੰ ਲਚਕੀਲਾਪਨ ਰੱਖੂਗਾ ਤੇ ਜਿਹੜੀ ਬਲੋਕੇਜ ਹੁੰਦੀ ਆ, ਕੋਲੈਸਟਰੋਲ ਬਣਨ ਦੀ ਜਿਹੜੀ ਪ੍ਰਕਿਰਿਆ ਹੁੰਦੀ ਆ ਉਹ ਵੀ ਘਟਾ ਦਿੰਦਾ ਹੈਗਾ, ਉਹ ਤੋਂ ਵੀ ਅਸੀਂ ਬਚ ਸਕਦੇ ਹਾਂ। ਚੌਥੇ ਨੰਬਰ ਤੇ ਹੈਗੀ ਜਿਹੜੀ ਐਕਸਰਸਾਈਜ਼ ਦੀ ਪਰਫਾਰਮੈਂਸ ਹੁੰਦੀ ਹੈਗੀ ਆ, ਤਾਂ ਮਾਈਟੋਕੌਂਡਰੀਆ ਐਨਰਜੀ ਪ੍ਰੋਡਿਊਸ ਕਰਦਾ ਆ ਤੇ ਜਦੋਂ ਆਪਾਂ ਐਕਸਰਸਾਈਜ਼ ਕਰਦੇ ਹੈਗੇ ਆ ਉਦੋਂ ਬੰਦਾ ਥੱਕਦਾ ਨਹੀਂ ਹੈਗਾ, ਪ੍ਰੋਪਰ ਵੇ ਨਾਲ ਜਿਹੜਾ ਬਲੱਡ ਹਰੇਕ ਮਸਲ ਤੱਕ, ਹਰੇਕ ਸੈੱਲ ਤੱਕ ਪਹੁੰਚਦਾ ਆ ਤੇ ਜਿਹਦੇ ਨਾਲ ਜਿਹੜਾ ਫੂਡ ਮਟੀਰੀਅਲ ਹੁੰਦਾ, ਆਕਸੀਜਨ ਵੀ ਜਾਂਦੀ ਹੈਗੀ ਆ, ਬੋਡੀ ਪੰਪ ਹੁੰਦੀ ਆ, ਬੰਦੇ ਨੂੰ ਟਾਇਰਡਨੈਸ ਨਹੀਂ ਹੁੰਦੀ, ਸਟ੍ਰੈਸ ਫ੍ਰੀ ਰਹਿੰਦਾ, ਸਟ੍ਰੈਸ ਯਾਨੀ ਕਿ ਰਿਲੀਵ ਹੋ ਜਾਂਦੀ ਆ। ਤੇ ਨਾਲੇ ਜਿਹੜੀ ਐਕਸਰਸਾਈਜ਼ ਤੋਂ ਬਾਅਦ ਰਿਕਵਰੀ ਹੁੰਦੀ ਹੈਗੀ ਆ ਬੋਡੀ ਦੀ, ਉਹ ਵੀ ਬਹੁਤ ਜਲਦੀ ਹੋ ਜਾਂਦੀ ਹੈ। ਅਗਲਾ ਜਿਹੜਾ ਇਹਦਾ ਬੈਨੀਫਿਟ ਹੁੰਦਾ ਹੈਗਾ, ਜਿਹੜੀ ਚੁਕੰਦਰ ਹੈ ਇਹਦਾ ਜਿਹੜਾ ਗੁਣ ਹੁੰਦਾ ਉਹ ਹੁੰਦਾ ਹੈਗਾ ਕਿ ਇਹ ਐਂਟੀ ਇਨਫਲੇਮੇਟਰੀ ਹੁੰਦੀ ਹੈ। ਕਿਸੇ ਵੀ ਤਰ੍ਹਾਂ ਦੀ ਸੋਜ ਚਾਹੇ ਇੰਟਰਨਲ ਆ ਜਾਂ ਫਿਰ ਆਊਟਰ ਆ, ਉਹਦੇ ਵਿੱਚ ਵੀ ਇਹ ਹੈਲਪ ਕਰਦਾ, ਉਹਨੂੰ ਘਟਾਉਣ ਦੇ ਵਿੱਚ ਹੈਲਪ ਕਰਦਾ ਹੈ। ਇਹਦੇ ਵਿੱਚ ਐਂਟੀਆਕਸੀਡੈਂਟਸ ਸਾਨੂੰ ਮਿਲਦੇ ਹੈਗੇ ਆ। ਇਹਦਾ ਜਿਹੜਾ ਅਗਲਾ ਫਾਇਦਾ ਹੁੰਦਾ ਉਹ ਸਾਡੇ ਡਾਈਜੈਸਟਿਵ ਸਿਸਟਮ ਦੇ ਸੰਬੰਧਿਤ ਹੁੰਦਾ ਹੈਗਾ। ਜਿਹੜੀ ਇਹਦੇ ਵਿੱਚ ਫਾਈਬਰ ਵੀ ਹੁੰਦੇ ਆ, ਜਿਹੜੇ ਬਾਡੀ ਦੇ ਵਿੱਚੋਂ ਜਿਹੜੇ ਜ਼ਹਿਰੀਲੇ ਤੱਤ ਹੁੰਦੇ ਆ ਉਹਨੂੰ ਰਿਮੂਵ ਕਰਨ ਦੇ ਵਿੱਚ ਜਾਂ ਸਾਡੇ ਡਾਈਜੈਸਟਿਵ ਸਿਸਟਮ ਦੇ ਵਰਕਿੰਗ ਨੂੰ ਸਹੀ ਕਰਨ ਦੇ ਵਿੱਚ ਜਿਹੜੇ ਹੈਲਪ ਕਰਦੇ ਆ। ਤੇ ਦੋਸਤੋ, ਤੁਸੀਂ ਜਿਹੜੀ ਚੁਕੰਦਰ ਹੈਗੀ ਆ, ਇੱਕ ਹਰ ਰੋਜ਼ ਤੁਸੀਂ ਯੂਜ਼ ਕਰ ਸਕਦੇ ਆ ਇੱਕ ਤੋਂ ਲੈ ਕੇ ਦੋ ਤੱਕ। ਇਹਨੂੰ ਤੁਸੀਂ ਸਲਾਦ ਦੇ ਰੂਪ ਵਿੱਚ ਯੂਜ਼ ਕਰ ਸਕਦੇ ਆ, ਇਹਨੂੰ ਤੁਸੀਂ ਜੂਸ ਦੇ ਰੂਪ ਵਿੱਚ ਇਹਨੂੰ ਯੂਜ਼ ਕਰ ਸਕਦੇ ਆ। ਅਗਰ ਤੁਸੀਂ ਐਕਸਰਸਾਈਜ਼ ਵਗੈਰਾ ਕਰਦੇ ਆ, ਤੁਸੀਂ ਐਕਸਰਸਾਈਜ਼ ਕਰਨ ਤੋਂ ਘੰਟਾ ਪਹਿਲਾਂ ਇਹਨੂੰ ਯੂਜ਼ ਕਰ ਸਕਦੇ ਹੋ। ਵਿੱਚ ਇੱਕ ਨਿੰਬੂ ਨਿਚੋੜ ਲਓ ਜਾਂ ਵਿੱਚ ਇੱਕ ਅਦਰਕ ਦਾ ਥੋੜ੍ਹਾ ਜਿਹਾ ਪੀਸ ਪਾ ਲਓ ਤੇ ਉਹਦੇ ਨਾਲ ਜਿਹੜੀ ਤੁਹਾਡੀ ਐਕਸਰਸਾਈਜ਼ ਦੀ ਪਰਫਾਰਮੈਂਸ ਹੋਊਗੀ, ਤੁਹਾਡੀ ਸਟਰੈਂਥ ਹੋਊਗੀ, ਸਟੈਮਿਨਾ ਹੋਊਗਾ ਤੁਹਾਡਾ ਬਹੁਤ ਜ਼ਿਆਦਾ ਵਾਧਾ। ਤੇ ਇੱਕ ਇਹਦਾ ਹੋਰ ਬੈਨੀਫਿਟ ਹੈਗਾ, ਜਿਹੜੀ ਮੇਲ ਪਾਵਰ ਹੁੰਦੀ ਆ, ਮਰਦਾਨਗੀ ਜਿਹਨੂੰ ਕਹਿ ਦਈਏ, ਉਹ ਵੀ ਇਹ ਇਨਕਰੀਜ਼ ਕਰਦਾ ਹੈਗਾ, ਕਿਉਂਕਿ ਬਲੱਡ ਸਰਕੂਲੇਸ਼ਨ ਸਾਰੀ ਮਸਲ ਦੇ ਵਿੱਚ, ਸਾਰੀ ਬੋਡੀ ਦੇ ਵਿੱਚ ਹੀ ਹੁੰਦੀ ਆ। ਉਹ ਵੀ ਜਿਹੜਾ ਸਟੈਮਿਨਾ ਹੁੰਦਾ ਉਹ ਵੀ ਇਹਨਾਂ ਇਨਕਰੀਜ਼ ਹੁੰਦਾ। ਤੇ ਹੋਪ ਦੋਸਤੋ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ, ਛੋਟੀ ਜਿਹੀ ਜਾਣਕਾਰੀ ਆ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਆ, ਤੁਸੀਂ ਕਮੈਂਟ ਕਰਿਓ, ਸ਼ੇਅਰ ਕਰ ਦਿਓ ਤੇ ਮੇਰਾ ਜਿਹੜਾ ਚੈਨਲ ਹੈਗਾ ਜਾਂ ਫੇਸਬੁੱਕ ਦਾ ਪੇਜ ਹੈਗਾ ਉਹਨੂੰ ਤੁਸੀਂ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ, ਉਹਦੇ ਨਾਲ ਮੈਨੂੰ ਮੋਟੀਵੇਸ਼ਨ ਮਿਲਦੀ ਰਹਿੰਦੀ ਆ। ਧੰਨਵਾਦ ਜੀ।